ਤੇ ਆਪਣਾ ਤਾਂ ਭਾਈਚਾਰਾ ਇੱਥੋਂ ਤੱਕ ਚਲਾ ਗਿਆ ਹੈ। ਕੈਨੇਡਾ ਕੁੜੀ ਕਹਿੰਦੀ ਕਿ ਮੈਂ ਵਿਆਹ ਕਰਾਉਣਾ ਕਲੀਨ ਸ਼ੇਵ ਸਿੱਖ ਨਾਲ। ਮੈਂ ਨਵਾਂ ਹੈਰਾਨ ਹੋ ਗਿਆ, ਮੈਂ ਕਿਹਾ ਵੀ ਇਹਨੂੰ ਕਲੀਨ ਸ਼ੇਵ ਨਾ ਕਹਿ, ਕਲਹਿਣਾ ਸਿੱਖ। ਕਲੀਨ ਉਹ ਹੈ ਜਿਹਦੇ ਅੰਦਰ ਭਰ ਗਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਇੱਕ ਰੰਗ। ਜਿਹਨੇ ਨਾਮ ਨਾਲ ਆਪਣਾ ਅੰਦਰ ਧੋਤਾ ਉਹ ਕਲੀਨ ਹੈ। ਬਾਹਰ ਦੀ ਦਾੜ੍ਹੀ ਮਨਾਉਣ ਨਾਲ ਨਹੀਂ। ਸੇਈ ਸੁੰਦਰ ਸੋਹਣੇ ਸਾਧ ਸਿੰਘ ਜਨ ਬਹਿਣੇ, ਸਾਬਤ ਸੂਰਤ ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ। ਸਾਡੀ ਸੂਰਤ ਸਾਬ ਸਾਬਤ ਹੋਵੇ, ਸਾਡੇ ਕੇਸਾਂ 'ਚ ਕੰਘਾ ਹੋਵੇ, ਸਾਬਤ ਸੂਰਤ ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ। ਗੁਰੂ ਗੋਬਿੰਦ ਸਿੰਘ ਦੀ ਹਰ ਚੀਜ਼ ਸਾਇੰਟੀਫਿਕ ਹੈ। ਆ ਕਾਠ ਤੋਂ ਮੈਨੂੰ ਗੱਲ ਚੇਤੇ ਆ ਗਈ। ਆ ਗੋਇੰਦਵਾਲ ਦੀ ਘਟਨਾ ਹੈ। ਇੱਕ ਬੰਦੇ ਨੂੰ ਕਰੰਟ ਪਿਆ ਵਿਚਾਰੇ ਨੂੰ, ਡਿੱਗ ਪਿਆ ਤੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਡਾਕਟਰ ਉਹਨੂੰ ਕਹਿਣ ਲੱਗਾ ਵੀ ਸਰਦਾਰਾ ਭਾਗਾਂ ਵਾਲਾ, ਜੇ ਕੰਘਾ ਨਾ ਨਾ ਹੁੰਦਾ ਤੇ ਤੂੰ ਮਰ ਜਾਣਾ ਸੀ ਅੱਜ। ਇਹ ਗੋਇੰਦਵਾਲ ਦੀ ਬੰਦਾ ਤੇ ਜਿਉਂਦਾ ਜਾਗਦਾ ਜੇ। ਜਿਹੜਾ ਕੰਘਾ ਨੇ ਇਹਨੂੰ ਕਹਿੰਦੇ ਨੇ ਬੈਡ ਕੰਡਕਟ ਆਫ ਹੀਟ। ਇਹ ਗੁਰੂ ਗੋਬਿੰਦ ਸਿੰਘ ਲੱਕੜ ਦਾ ਕੰਘਾ ਸਾਨੂੰ ਤਾਂ ਦਿੱਤਾ ਵੀ ਤੇਰੀ ਐਨਰਜੀ ਵੇਸਟ ਨਾ ਹੋਵੇ। ਤੇ ਹੁਣ ਤਾਂ ਬੀਬੀਆਂ ਨੇ ਡਰੈਸਿੰਗ ਟੇਬਲ ਦੇ ਉੱਪਰ ਪਲਾਸਟਿਕ ਦੀ ਕੰਘੀ ਲਿਖੀ ਤੇ ਜੇ ਵੀਰ ਆਇਆ ਤੇ ਉਹਨੇ ਵਾਹ ਲਈ, ਤੇ ਜੀ ਬੀਬੀ ਆਇਆ ਤੇ ਉਹਨੇ ਵਾਹ ਲਈ, ਤੇ ਕੰਘੀ ਮੇਰੇ ਫਿਰ ਉੱਥੇ ਦੀ ਉੱਥੇ। ਉਹਦਾ ਨਾਮ ਹੈ ਡਰੈਸਿੰਗ ਟੇਬਲ, ਬੇੜਾ ਗਰਕ। ਉਹ ਡਰੈਸਿੰਗ ਟੇਬਲ ਤੇ ਕੀ ਹੈ? ਲਾਲ ਤੇ ਕਾਲਾ ਰੰਗ ਪਿਆ ਹੈ ਵੀ ਚਾਹੇ ਲਾਲ ਰੰਗ ਲਾ ਲਾ ਤੇ ਚਾਹੇ ਆਪਣਾ ਮੂੰਹ ਕਾਲਾ ਕਰ ਲਾ। ਕਿਹੋ ਜਿਹਾ ਡਰੈਸਿੰਗ ਟੇਬਲ ਹੈ? ਜੇ ਡਰੈਸ ਕਰਨਾ ਤੇ ਨਾਮ ਨਾਲ ਕਰੀਏ, ਬਾਣੀ ਨਾਲ ਕਰੀਏ। ਇਹ ਗੱਲ ਵਿੱਚੋਂ ਪਾਸੇ ਆ ਗਈ, ਇਹ ਟੌਪਿਕ ਨਹੀਂ ਸੀ। ਜ਼ਕਰੀਆ ਖਾਂ ਨੇ ਸ਼ਹਿਬਾਜ਼ ਸਿੰਘ ਨੂੰ ਬੁਲਾਇਆ, ਉਹਦੇ ਪੁੱਤ ਦਾ ਸ਼ਹਿਬਾਜ਼ ਸਿੰਘ ਸੀ। ਮੈਨੂੰ ਸ਼ਹਿਬਾਜ਼ ਸਿੰਘ ਨੂੰ ਬੜਾ ਪਿਆਰਾ ਹੈ। ਆ ਕਈ ਗੁਰਮੁਖ ਪਿਆਰੇ ਭੈਣ ਤੇ ਵੀਰ ਕਹਿੰਦੇ ਗਿਆਨੀ ਸਾਡੇ ਘਰ ਬੱਚਾ ਤੇ ਨਾਂ ਰੱਖੋ, ਤੇ ਮੈਂ ਨਾਂ ਰੱਖਦਾ ਸ਼ਹਿਬਾਜ਼ ਸਿੰਘ। ਪਤਾ ਨਹੀਂ ਕਿੰਨੇ ਕੁ ਦਾ ਰੱਖਿਆ। ਇੱਕ ਮੈਂ ਬੱਚੇ ਦਾ ਨਾਂ ਸ਼ਬੇਗ ਸਿੰਘ ਰੱਖਿਆ ਤੇ ਬਹੁਤਾਂ ਦਾ ਸ਼ਹਿਬਾਜ਼ ਸਿੰਘ, ਤੇ ਜੇ ਬੱਚੀ ਦਾ ਨਾਂ ਰੱਖਣਾ ਤੇ ਰੱਖਣਾ ਸ਼ਰਨ ਕੌਰ। ਇਹਨਾਂ ਪਿੱਛੇ ਕੋਈ ਇਤਿਹਾਸਕ ਤੱਥ ਹੈ, ਇਹ ਟੌਪਿਕ ਨਹੀਂ। ਜ਼ਕਰੀਆ ਖਾਨ ਸ਼ਬੇਗ ਸਿੰਘ ਨੂੰ ਕਹਿਣ ਲੱਗਾ, ਸ਼ਬੇਗ ਸਿੰਘ ਆਪਾਂ ਕੁੜਮ ਨਾ ਬਣ ਜਾਈਏ। ਸ਼ਬੇਗ ਸਿੰਘ ਕਹਿਣ ਲੱਗਾ ਮੈਂ ਤੇਰੀ ਗੱਲ ਨਹੀਂ ਸਮਝਿਆ। ਕਹਿਣ ਲੱਗਾ ਵੀ ਤੇਰਾ ਪੁੱਤਰ ਮੈਨੂੰ ਬੜਾ ਪਿਆਰਾ ਲੱਗਦਾ ਹੈ ਤੇ ਆਪਾਂ ਜਵਾਈ ਨੂੰ ਕਹਿੰਦੇ ਆ ਵੀ ਧੀ ਦੇ ਕੇ ਪੁੱਤ ਬਣਾਇਆ। ਇਹ ਆਪਣੀ ਪੰਜਾਬੀ ਦੀ ਬੋਲੀ ਹੈ। ਜਿਹੜਾ ਜਵਾਈ ਨਾ ਆਪਾਂ ਕਹਿੰਦੇ ਧੀ ਦੇ ਕੇ ਪੁੱਤ ਬਣਾਇਆ। ਜਦੋਂ ਸ਼ਬੇਗ ਸਿੰਘ ਨੇ ਇਹ ਗੱਲ ਸੁਣੀ ਮੱਥਾ ਠਣਕਿਆ। ਉਹ ਕਹਿਣ ਲੱਗਾ ਮੈਨੂੰ ਤਾਂ ਪੁੱਛ ਲਿਆ, ਪਹਿਲਾਂ ਕਾਕੇ ਨਾਲ ਤਾਂ ਰਾਏ ਕਰ ਲਈਏ। ਸ਼ਬੇਗ ਸਿੰਘ ਨੇ ਨੀਤੀ ਵਰਤੀ ਜਿਹਨੂੰ ਆਪਾਂ ਡਿਪਲੋਮੇਸੀ ਕਹਿੰਦੇ ਅੱਜ ਕੱਲ੍ਹ। ਕਹਿਣ ਲੱਗਾ ਸਾਨੂੰ ਪਿਓ ਪੁੱਤਾਂ ਨੂੰ ਇਕੱਠਿਆਂ ਕਰ ਦਿਓ। ਉਹਨੇ ਆਖਿਆ ਭੱਜ ਨਾ ਜਾਣ ਤੇ ਹਵਾ ਲਾਟ ਵੀ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਉਹਨਾਂ ਨੇ ਬੰਦ ਕਰ ਦਿੱਤਾ। ਸਰਦਾਰ ਸ਼ਬੇਗ ਸਿੰਘ ਦੀ ਮੈਂ ਗੱਲ ਸੁਣਾ ਰਿਹਾ, ਇਹ ਨਾਵਲ ਨਹੀਂ, ਸਾਡਾ ਇਤਿਹਾਸ ਹੈ ਕਿ ਗੁਰੂ ਕੇ ਸਿੱਖਾਂ ਦੀ ਧੂੜ 'ਚ ਕਿੰਨੀ ਕੁ ਤਾਕਤ ਹੈ।
ਸ਼ਵੇਕ ਸਿੰਘ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਬਾਜਾਂ ਵਾਲੇ ਅੱਗੇ ਅਰਦਾਸ ਕੀਤੀ, ਕਲਗੀਧਰ ਬਾਪੂ, ਇਹ ਤੇਰਾ ਤੇ ਮੇਰਾ ਸਿੱਧਾ ਮਾਮਲਾ ਹੈ, ਮੇਰਾ ਪੁੱਤ ਲੱਕੜੀ ਚੜ੍ਹ ਜਾਏ, ਮੇਰੇ ਪੁੱਤ ਦੇ ਬੰਦ ਬੰਦ ਕੱਟੇ ਜਾਣ, ਮੈਨੂੰ ਕੋਈ ਗਿਲਾ ਨਹੀਂ, ਮੈਂ ਤੇਰੇ ਅੱਗੇ ਤਾਂ ਬੇਨਤੀ ਕੀਤੀ ਵੀ ਤੇਰਾ ਨਾਦੀ ਪੁੱਤਰ ਤੇ ਮੇਰਾ ਬਿੰਦੀ ਪੁੱਤਰ ਹੈ। ਜਦੋਂ ਆਪਾਂ ਅੰਮ੍ਰਿਤ ਛਕਦੇ ਆ ਨਾ, ਤੇ ਸਾਨੂੰ ਪੰਜ ਪਿਆਰੇ ਕਹਿੰਦੇ ਵੀ ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਤੇ ਮਾਤਾ ਸਾਹਿਬ ਕੌਰ। ਕਹਿਣ ਲੱਗਾ, ਬਾਜਾਂ ਵਾਲਿਆ, ਪੁੱਤਰ ਨੂੰ ਸਿਹਰੇ ਲੱਗਣ ਨਾ ਲੱਗਣ ਕੋਈ ਮੇਰੀ ਮੰਗ ਨਹੀਂ, ਪਰ ਮੇਰਾ ਤੇ ਤੇਰਾ ਪੁੱਤਰ ਬੇਮੁਖ ਨਾ ਹੋਵੇ। ਅਰਦਾਸ ਕਰਕੇ ਜੈਕਾਰਾ ਛੱਡਿਆ। ਕਹਿਣ ਲੱਗਾ, ਸੂਬਿਆ, ਦੁਨੀਆ ਦੀ ਕੋਈ ਤਾਕਤ ਆ ਜੇ ਮੇਰੇ ਪੁੱਤਰ ਨੂੰ ਧਰਮ ਤੋਂ ਬਦਲ ਨਹੀਂ ਸਕਦੀ। ਕਿਉਂ? ਕਿਉਂਕਿ ਮੈਂ ਆਪਣੇ ਪੁੱਤਰ ਦੇ ਕਰਮ ਬਦਲ ਦਿੱਤੇ ਨੇ, ਆਪਣੇ ਪੈਰਾਂ ਦੀ ਮਿੱਟੀ ਆਪਣੇ ਪੁੱਤ ਦੇ ਮੱਥੇ ਤੇ ਲਾਈ। ਉਹ ਤਾਂ ਸਿੱਖ ਹੈ ਨਾ, ਇੱਥੇ ਆਪਾਂ ਤਾਂ ਆ, ਇੱਥੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਚਰਨ ਪਏ, ਇੱਥੋਂ ਦੀ ਮਿੱਟੀ ਮੱਥੇ ਤੇ ਲਾ ਕੇ ਅਸੀਂ ਆਪਣੀ ਤਕਦੀਰ ਤੇ ਤਸਵੀਰ ਨੂੰ ਬਦਲਣਾ ਚਾਹੁੰਦੇ ਹਾਂ। ਗੁਰਮੁਖੋ, ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਕਥਾ ਕਰੀਦੀ ਹੈ ਨਾ, ਤੇ ਮੈਂ ਇਹ ਆਮ ਕਹਿੰਦਾ ਹੁੰਦਾ, ਸਕਾ ਸ਼ਰੀਕ ਬਣ ਜਾਏ ਇਹਦੇ ਤੋਂ ਵੱਡਾ ਵੈਰੀ ਕੋਈ ਨਹੀਂ, ਸ਼ਰੀਕ ਸਗੇ ਬਣ ਜਾਣ ਤੇ ਇਹਦੇ ਤੋਂ ਵੱਡੀਆਂ ਕੋਈ ਬਾਹਾਂ ਨਹੀਂ। ਮੇਰੀ ਗੱਲ ਪੰਜਾਬੀ 'ਚ ਮੈਂ ਕਹਿ ਰਿਹਾ, ਠੇਠ ਡੂੰਘੀ ਗੱਲ ਨਹੀਂ। ਸ਼ਰੀਕ ਸਕੇ ਬਣ ਜਾਣ ਇਹਦੇ ਤੋਂ ਵੱਡੀਆਂ ਬਾਹਾਂ ਕੋਈ ਨਹੀਂ, ਤੇ ਸਕੇ ਸ਼ਰੀਕ ਬਣ ਜਾਣ ਇਹਦੇ ਤੋਂ ਵੱਡਾ ਵੈਰੀ ਕੋਈ ਨਹੀਂ। ਮੈਂ ਆਪਣੇ ਦੋ ਚਾਚਿਆਂ ਦੀ ਕਥਾ ਵਿੱਚ ਗੁਣ ਗਾਉਣਾ ਹੈ। ਇੱਕ ਚਾਚੇ ਨੇ ਮੈਨੂੰ ਐਜੂਕੇਸ਼ਨ ਦਵਾਈ ਉੱਚੀ, ਇੱਕ ਨੇ ਮੈਨੂੰ ਗੁਰਮਤਿ ਵਿਦਿਆ ਪੜ੍ਹਾਈ, ਤੇ ਪੈਲੀ ਜਿਹਨੂੰ ਹੋਣੀ ਸੀ ਪੈਲੀ ਪਿਓ ਦੀ ਹੋਣੀ ਸੀ ਨਾ, ਉਦੋਂ ਚਾਚਿਆਂ ਦੀ ਵੀ ਆਵੇਗੀ। ਇਸ ਕਰਕੇ ਗੁਰਮੁਖੋ, ਮੈਂ ਇਹ ਗੱਲ ਤਾਂ ਕੀਤੀ ਹੈ, ਜਿਹੜੇ ਗੁਰੂ ਕੇ ਸਿੱਖ ਨੇ ਨਾ, ਉਹਨਾਂ ਨੂੰ ਜਿਹੜੀ ਵੀ ਚੀਜ਼ ਚੰਗੀ ਲੱਗਦੀ ਕਹਿੰਦੇ ਪਹਿਲਾਂ ਗੁਰੂ ਨੂੰ ਭੇਟ ਕਰੀਏ। ਸਾਡੇ ਸਮਾਜ ਵਿੱਚ ਹੁਣ ਪਤਾ ਨਹੀਂ ਹੈ ਕਿ ਨਹੀਂ, ਰਿਵਾਜ ਸੀ ਕਿ ਜੇ ਕਾਕੇ ਦਾ ਵਿਆਹ ਤੇ ਉਹਨੂੰ ਪੰਜ ਕੱਪੜੇ ਦੇਣੇ, ਤੇ ਜੇ ਬੀਬੀ ਦਾ ਵਿਆਹ ਤੇ ਉਹਨੂੰ ਤਿੰਨ ਕੱਪੜੇ ਦੇਣੇ ਨੇ। ਕਾਕੇ ਦੇ ਕੱਪੜਿਆਂ ਨੂੰ ਕਹਿੰਦੇ ਸਨ ਪੰਜ ਕੱਪੜੀ, ਤੇ ਬੀਬੀ ਦੇ ਕੱਪੜਿਆਂ ਨੂੰ ਕਹਿੰਦੇ ਸਨ ਤੇਵਰ। ਤੇਵਰ ਤੋਂ ਭਾਵ ਤਿੰਨ ਸ੍ਰੇਸ਼ਟ ਕੱਪੜੇ। ਕਾਬਲ ਦੀਆਂ ਸੰਗਤਾਂ ਆਈਆਂ, ਉਹਨਾਂ ਦੇ ਮਨ ਦੀ ਭਾਵਨਾ ਹੈ। ਇੱਕ ਪਰਿਵਾਰ ਕਹਿਣ ਲੱਗਾ, ਮਹਾਰਾਜ ਸਾਡੇ ਮਨ ਦੀ ਇੱਛਾ ਵੀ ਆਹ ਜਿਹੜਾ ਤੇਵਰ ਹੈ ਨਾ, ਇਹ ਮਾਂ ਗੰਗਾ ਪਹਿਨ ਲੈਣਾ ਤੇ ਸਾਡੇ ਮਨ ਦੀ ਮੁਰਾਦ ਪੂਰੀ ਹੋ ਜਾਏਗੀ। ਮਾਂ ਗੰਗਾ ਸਾਡੇ ਵਰਗੀ ਨਹੀਂ ਸੀ, ਅਸੀਂ ਮਾਂ ਗੰਗਾ ਦੇ ਪੈਰਾਂ ਦੀ ਜੁੱਤੀ ਵਰਗੇ ਵੀ ਨਹੀਂ। ਇਹ ਮੇਰੇ ਸਾਹਮਣੇ ਗੱਲ ਕਿ ਜਦੋਂ ਤਰਨਤਾਰਨ ਦੀ ਨੀਂਹ ਰੱਖੀ ਹੈ ਨਾ ਤਰਨਤਾਰਨ ਸਾਹਿਬ ਦੀ, ਤੇ ਨਗਰ ਦੀਆਂ ਬੀਬੀਆਂ ਨੇ ਵੰਨ ਸਵੰਨੇ ਗਹਿਣੇ ਪਾਏ ਤੇ ਕੱਪੜੇ ਪਾਏ। ਜਦੋਂ ਤਰਨਤਾਰਨ ਸਾਹਿਬ ਦੀ ਨੀਂਹ ਰੱਖ ਕੇ ਅੰਮ੍ਰਿਤਸਰ ਸਾਹਿਬ ਚਲੇ ਗਏ ਨਾ, ਤੇ ਗੁਰੂ ਕੇ ਮਹਿਲਾਂ 'ਚ ਮਾਤਾ ਗੰਗਾ ਗੁਰੂ ਪੰਚਮ ਪਾਤਸ਼ਾਹ ਨੂੰ ਕਹਿਣ ਲੱਗੇ, ਸਵਾਮੀ ਜੀ ਤੁਹਾਡੇ ਨਾਲ ਨਿੱਕੀ ਜਿਹੀ ਗੱਲ ਕਰਨੀ। ਤੇ ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਗੰਗਾ ਜੀ ਨਿੱਕੀ ਕਿਉਂ ਕਰਨੀ, ਵੱਡੀ ਗੱਲ ਕਰ, ਖੁੱਲ੍ਹ ਕੇ ਗੱਲ ਕਰ, ਤੂੰ ਤਾਂ ਮੇਰੀ ਅਰਧੰਗੀ ਹੈ।
ਮਾਤਾ ਜੀ ਨੀਵੀਂ ਪਾ ਕੇ ਆਖਿਆ, ਸਵਾਮੀ ਜੀ, ਮੈਂ ਉਹਨਾਂ ਬੀਬੀਆਂ ਨੂੰ ਵੇਖ ਕੇ ਮੇਰੇ ਮਨ 'ਚ ਫੁਰਨਾ ਆ ਗਿਆ ਕਿ ਉਹਨਾਂ ਦੇ ਵੰਨ ਸਵੰਨੇ ਗਹਿਣੇ, ਵੰਨ ਸਵੰਨੇ ਕੱਪੜੇ ਤੇ ਮੇਰੇ ਸਾਦੇ ਜਿਹੇ ਕੱਪੜੇ, ਮੇਰੇ ਕੋਲ ਤਾਂ ਇੱਕ ਟੂੰ ਵੀ ਨਹੀਂ। ਧੰਨ ਗੁਰੂ ਅਰਜਨ ਦੇਵ ਤੇ ਧੰਨ ਮਾਂ ਗੰਗਾ। ਕਹਿੰਦੇ, ਗੰਗਾ, ਅੱਜ ਮੈਂ ਤੈਨੂੰ ਖੁਦ ਗਹਿਣੇ ਘੜ ਕੇ ਦਿਆਂਗਾ ਜਿਹੜੇ ਅੱਗੇ ਤੱਕ ਤੇਰੇ ਨਾਲ ਜਾਣਗੇ। ਬਾਕੀ ਦੀਆਂ ਬੀਬੀਆਂ ਦੇ ਤੇ ਲੋਕੀ ਗਹਿਣੇ ਲਾਹ ਲੈਂਦੇ ਨੇ ਨਾ, ਅੱਜ ਸ਼ਾਮ ਨੂੰ ਮੈਂ ਤੈਨੂੰ ਗਹਿਣਾ ਘੜ ਕੇ ਦੇਣਾ ਈ ਜਿਹੜਾ ਤੇਰੇ ਨਾਲ ਜਾਵੇਗਾ। ਔਰ ਉਹ ਸ਼ਾਮ ਨੂੰ ਗੁਰੂ ਮਹਾਰਾਜ ਨੇ ਮਾਤਾ ਗੰਗਾ ਜੀ ਨੂੰ ਕੋਲ ਬਿਠਾ ਕੇ ਇੱਕ ਬਾਣੀ ਉਚਾਰਨ ਕੀਤੀ ਜਿਹਦਾ ਨਾਮ ਹੈ ਬਾਵਨ ਅੱਖਰੀ। ਇਹੋ ਸ਼ਲੋਕ ਆਦ ਅੰਤ ਪੜ੍ਹਨਾ। ਕਹਿਣ ਲੱਗੇ, ਇਹ ਦੋ ਸ਼ਲੋਕ ਡੱਬਾ ਹੈ, ਵਿਚਲਾ ਗਹਿਣਾ ਹੈ, ਇਹ ਗੰਗਾ ਪਰਲੋਕ ਤੱਕ ਤੇਰੇ ਨਾਲ ਜਾਏਗਾ। ਮਾਤਾ ਗੰਗਾ ਜੀ ਨੇ ਉਹ ਕੱਪੜੇ ਪਾਏ ਨਹੀਂ ਪਏ ਰਹੇ, ਸਾਉਣ ਦਾ ਮਹੀਨਾ ਲੰਘਿਆ। ਹੁਣ ਤਾਂ ਆਪਣੇ ਕੋਲ ਸਾਧਨ ਬਣ ਗਏ ਨੇ। ਆਮ ਕਰਕੇ ਬੀਬੀਆਂ ਅੱਸੂ ਦੇ ਮਹੀਨੇ 'ਚ ਕੱਪੜਿਆਂ ਨੂੰ ਧੁੱਪ ਲਾ ਕੇ ਤੇ ਮੁੜ ਕੇ ਆਪਣੇ ਸੰਦੂਕਾਂ 'ਚ ਬੰਦ ਕਰਦੀਆਂ ਸਨ ਵੀ ਕੱਪੜਾ ਸਲਾਬਿਆ ਗਿਆ ਸਾਉਣ ਦੇ ਮਹੀਨੇ ਕਰਕੇ। ਕੱਪੜੇ ਸੁੱਕਣੇ ਪਾਏ ਨੇ, ਦਾਸੀਆਂ ਬੈਠੀਆਂ ਨੇ ਤੇ ਕਰਮੋਂ ਜਿਹੜੀ ਗੁਰੂ ਅਰਜਨ ਦੇਵ ਦੀ ਭਰਜਾਈ ਸੀ ਨਾ, ਉਹਨੇ ਕੱਪੜੇ ਵੇਖੇ। ਸ਼ਾਮ ਨੂੰ ਬਾਬਾ ਪ੍ਰਿਥੀ ਚੰਦ ਆਇਆ, ਨਾ ਚੁੱਲ੍ਹੇ 'ਚ ਅੱਗ ਨਾ ਦੀਵਾ। ਤੇ ਪ੍ਰਿਥੀ ਚੰਦ ਕਹਿਣ ਲੱਗਾ, ਕਰਮੋ ਕਰਮੀਏ, ਕੋਈ ਮਾੜੀ ਜਿਹੀ ਵਿਚਾਰ ਕਰਿਆ ਕਰ, ਰਹਿ ਰਾਤ ਦਾ ਟਾਈਮ ਤੇ ਦੀਵਾ ਨਹੀਂ ਜਗਾਇਆ, ਚੁੱਲ੍ਹੇ 'ਚ ਅੱਗ ਨਹੀਂ ਬਾਲੀ। ਕਹਿਣ ਲੱਗੀ, ਇਹ ਤੇਰੇ ਕਰਕੇ ਹਨੇਰਾ ਤੂੰ ਕੀਤਾ, ਜੇ ਕਾਸੇ ਜੋਗਾ ਹੁੰਨੋ ਤੇ ਇਹ ਗੱਦੀ ਤੈਨੂੰ ਮਿਲਣੀ ਸੀ, ਜਿਹੜੀ ਅੱਜ ਮੇਰੀ ਦਰਾਣੀ ਕੱਪੜੇ ਪਾਉਂਦੀ ਏ, ਮੈਂ ਪਾਉਣੇ ਸਨ। ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਥਿੰਕ ਬਿਫੋਰ you speak, ਪਹਿਲਾਂ ਤੋਲੋ ਫਿਰ ਬੋਲੋ। ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਕਰਤਾਰ ਸਿੰਘ ਕਲਾਸ ਵਾਲਿਆਂ ਨੇ ਇੱਥੇ ਪੰਕਤੀ ਲਿਖੀ ਹੈ, ਕਹਿੰਦੇ ਬੋਲੀ ਕੱਟ ਗਈ ਜਿਗਰ ਕਰਤਾਰ ਸਿੰਘਾ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਕਹਿਣ ਲੱਗੇ, ਕਰਮੋ ਕਰਮੀਏ ਕਿਉਂ ਰੌਲਾ ਪਾਉਣੀ ਐ, ਉਹਨਾਂ ਦੇ ਘਰ ਕਿਹੜਾ ਬੱਚਾ ਹੋਣਾ, ਇਹ ਉਂਤਰੇ ਰਹਿਣਾ, ਸਾਰਾ ਆਉਣਾ ਤਾਂ ਆਪਣੇ ਘਰ ਹੀ ਆ। ਯਾਦ ਰੱਖਣਾ, ਤਲਵਾਰ ਦੇ ਨਾਲੋਂ ਬੋਲੀ ਦਾ ਫੱਟ ਤੇਜ਼ ਹੈ। ਇਹਨੂੰ ਮੈਂ ਫਿਰ ਕਲੀਅਰ ਕਰਾਂ। ਸੰਤ ਗਿਆਨੀ ਕਰਤਾਰ ਸਿੰਘ ਹੋਰਾਂ ਨੇ ਸਾਨੂੰ ਦ੍ਰਿਸ਼ਟਾਂਤ ਪੜ੍ਹਾਇਆ ਸੀ, ਸਾਨੂੰ ਦ੍ਰਿਸ਼ਟਾਂਤ ਪੜ੍ਹਾਇਆ ਸੀ। ਇੱਕ ਲੱਕੜਹਾਰਾ ਲੱਕੜਾਂ ਕੱਟਣ ਜਾਂਦਾ ਹੈ, ਸ਼ੇਰ ਨਾਲ ਪਿਆਰ ਪੈ ਗਿਆ ਤੇ ਕਹਿਣ ਲੱਗਾ, ਮਿੱਤਰਾ ਕਿਤੇ ਮੇਰੇ ਵੀ ਗੇੜਾ ਮਾਰ, ਲੋਕਾਂ ਨੂੰ ਪਤਾ ਲੱਗੇ ਵੀ ਸ਼ੇਰ ਨਾਲ ਯਾਰੀ ਹੈ। ਉਹ ਕਹਿਣ ਲੱਗਾ, ਮੈਂ ਭਰਾਵਾ ਜਾਨਵਰ ਹੈ, ਤੂੰ ਬੰਦਾ ਹੈ। ਕਹਿਣ ਲੱਗਾ, ਫਿਰ ਯਾਰੀ ਕਾਹਦੀ ਹੋਈ? ਘਰਵਾਲੀ ਨੂੰ ਕਹਿਣ ਲੱਗਾ ਵੀ ਐਤਵਾਰ ਮੇਰੇ ਵੀਰ ਨੇ ਮਿੱਤਰ ਨੇ ਆਉਣਾ। ਘਰਵਾਲੀ ਬੀਬੀ ਨੇ ਦਾਲ ਭਾਜੀ ਬਣਾਈ, ਬਿਸਤਰਾ ਵਿਛਾਇਆ।
ਹੁਣ ਉਹ ਉਡੀਕੇ ਵੀ ਸ਼ਾਇਦ ਕੋਈ ਚਾਰ ਬੰਦੇ ਆਉਣੇ ਨੇ। ਗਿਆਰਾਂ ਬਾਰਾਂ ਵੱਜ ਗਏ ਤੇ ਕਹਿਣ ਲੱਗੀ, ਅਜੇ ਤੱਕ ਤੇਰਾ ਯਾਰ ਹੀ ਨਹੀਂ ਆਇਆ। ਉਹਨੇ ਉਹ ਕਰਕੇ ਵੇਖਿਆ, ਕਹਿਣ ਲੱਗੀ ਆ ਗਿਆ ਹੀ। ਤੇ ਘਰ ਵਾਲੀ ਕਹਿਣ ਲੱਗੀ, ਤੇਰੀਆਂ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ। ਧਿਆਨ ਦਿਆ ਜੇ, ਆਪਾਂ ਕਈ ਵਾਰ ਗੱਲ ਕਰਨ ਲੱਗੇ ਗੌਰ ਤੇ ਨਹੀਂ, ਮੇਰੀ ਸਾਰੀ ਕਥਾ ਭੁੱਲ ਜਾਣਾ। ਐ ਜੇ ਗੱਲ ਪੱਲੇ ਬਣ ਜਾਊ ਤੇ ਮੇਰਾ ਇੱਥੇ ਆਉਣ ਦਾ ਮੁੱਲ ਮੁੜ ਜਾਏਗਾ। ਉਹ ਕਹਿਣ ਲੱਗੀ, ਤੇਰੇ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ, ਸ਼ੇਰ ਮੁੜ ਗਿਆ। ਜਦੋਂ ਅਗਲੇ ਦਿਨ ਲੱਕੜਹਾਰਾ ਗਿਆ ਤੇ ਸ਼ੇਰ ਕਹਿਣ ਲੱਗਾ, ਮਿੱਤਰਾ ਮੈਨੂੰ ਕੁਹਾੜੇ ਨਾਲ ਕੁਹਾੜਾ ਮਾਰ। ਉਹ ਲੱਕੜਹਾਰਾ ਕਹਿਣ ਲੱਗਾ, ਸਿਆਣਾ ਬਣ ਭਾਈ, ਮੈਂ ਤੇਰਾ ਮਿੱਤਰ ਤੇ ਕੁਹਾੜਾ ਮਾਰਾਂ? ਕਹਿਣ ਲੱਗਾ, ਮੈਂ ਜਾਨਵਰ ਵੀ ਹਾਂ, ਨਾ ਮਾਰੇਗਾ ਮੈਂ ਮਾਰ ਦਿਆਂਗਾ। ਉਹਨੇ ਡਰਦੇ ਡਰਦੇ ਨੇ ਕੁਹਾੜਾ ਮਾਰਿਆ, ਮਾੜਾ ਜਿਹਾ ਜ਼ਖਮ ਹੋਇਆ। ਪੰਜ ਸੱਤ ਦਿਨ ਲੰਘੇ ਤੇ ਕਹਿਣ ਲੱਗਾ, ਥੋੜਾ ਜਿਹਾ ਕੰਮ ਕਰ। ਕਹਿੰਦਾ ਦੱਸ, ਮੇਰਾ ਜ਼ਖਮ ਵੇਖ ਵੀ ਠੀਕ ਹੋਇਆ ਕਿ ਨਹੀਂ? ਕਹਿਣ ਲੱਗਾ, ਉਹ ਤਾਂ ਲੱਭਦਾ ਨਹੀਂ। ਤੇ ਸ਼ੇਰ ਕਹਿਣ ਲੱਗਾ, ਕੁਹਾੜੇ ਦਾ ਜ਼ਖਮ ਤਾਂ ਮਿਟ ਗਿਆ, ਪਰ ਤੇਰੀ ਘਰਵਾਲੀ ਨੇ ਕੁੱਤਾ ਤੇ ਬਿੱਲਾ ਕਿਹਾ, ਉਹ ਜ਼ਖਮ ਅਜੇ ਨਹੀਂ ਮਿਟਿਆ। ਇਸ ਕਰਕੇ ਮੈਂ ਵਾਰ-ਵਾਰ ਇਹ ਗੱਲ ਰਿਪੀਟ ਕਰ ਰਿਹਾ, ਇਹੋ ਜਿਹੀ ਗੱਲ ਨਾ ਕਹੋ ਜਿਹੜੀ ਸਾਡਾ ਪਾੜ ਪਾੜ ਦੇ। ਅਸੀਂ ਹਿੰਦੁਸਤਾਨ ਵਿੱਚ ਸਭ ਤੋਂ ਵੱਡਾ ਜੰਗ ਵੇਹਨੇ ਆ ਮਹਾਂਭਾਰਤ ਦਾ। ਇੱਕ ਦ੍ਰੋਪਦੀ ਦੀ ਜ਼ਬਾਨ ਕਰਕੇ ਅਠਾਰਾਂ ਕੂਈਆਂ ਫੌਜ ਗਰਕ ਹੋਈ ਸੀ, ਦ੍ਰੋਪਦੀ ਦੀ ਜ਼ਬਾਨ ਕਰਕੇ। ਇਹ ਟੌਪਿਕ ਨਹੀਂ ਕਿ ਮੈਂ ਇਸ ਪਾਸੇ ਜਾਵਾਂ। ਇਹ ਗੱਲ ਮਾਤਾ ਗੰਗਾ ਜੀ ਨੂੰ ਪਤਾ ਚੱਲਿਆ। ਮਾਤਾ ਗੰਗਾ ਜੀ ਨੇ ਗੁਰੂ ਪੰਚਮ ਪਾਤਸ਼ਾਹ ਨੂੰ ਕਹੀ ਤੇ ਗੁਰਦੇਵ ਹੱਸ ਕੇ ਕਹਿਣ ਲੱਗੇ, ਭਲਾ ਕਿੱਡੀ ਕੁ ਵੱਡੀ ਗੱਲ ਹੈ, ਕਿਉਂਕਿ ਆਪਾਂ ਸਿੱਖ ਹਾਂ, ਬਾਣੀ ਕਹਿੰਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਇਹਨੂੰ ਚਿੱਥਣਾ ਕੱਲ ਵੀਰਵਾਰ ਲੰਘਿਆ ਹੈ, ਤੁਸੀਂ ਗੁਰੂ ਅੱਗੇ ਅਰਦਾਸ ਨਹੀਂ ਕਰਦੇ, ਤੁਸੀਂ ਕਬਰਾਂ ਅੱਗੇ ਅਰਦਾਸ ਕਰਦੇ। ਜੇ ਬੋਹੜ ਡਿੱਗ ਪਿਆ ਤੇ ਬਾਬਾ ਬੋਹੜ ਸ਼ਾਹ, ਤੇ ਜੇ ਕੱਟਾ ਮਰ ਗਿਆ ਤੇ ਬਾਬਾ ਕੱਟੇ ਸ਼ਾਹ। ਹੈਰਾਨੀ ਦੀ ਗੱਲ ਆ। ਖਡੂਰ ਸਾਹਿਬ ਨੂੰ ਚਾਹੀਦਾ ਨਾ, ਖਡੂਰ ਸਾਹਿਬ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਆਪਾਂ ਕੋਠੇ ਨਿੰਮਦੇ ਸੀ ਕੋਠੇ। ਇੱਕ ਜੱਟ ਨੇ ਗਾਰੇ ਨਾਲ ਗੱਡ ਭਰੀ ਹੈ ਤੇ ਗਾਰੇ ਦਾ ਪਹੀਆ ਟੁੱਟ ਗਿਆ, ਗਾਰਾ ਡਿੱਗ ਪਿਆ, ਉੱਥੇ ਕਬਰ ਬਣੀ ਜੇ ਬਾਬਾ ਗਾਰੇ ਸ਼ਾਹ। ਖਡੂਰ ਸਾਹਿਬ ਨੂੰ ਜਾਂਦਿਆਂ ਵੇਖ ਲੈਣਾ। ਅਸੀਂ ਗਾਰੇ ਸ਼ਾਹ ਦੇ ਸਿੱਖ ਨਹੀਂ, ਅਸੀਂ ਬੋਹੜ ਸ਼ਾਹ ਦੇ ਸਿੱਖ ਨਹੀਂ, ਅਸੀਂ ਆ ਸਿੱਖ ਜਿਸ ਗੁਰੂ ਰਾਮਦਾਸ ਦੇ ਦਰ ਤੋਂ ਆਏ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪਰਤਾ ਗੁਰੂ ਨਿਸਾਰੇ।